ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਕਾਫੀ ਦਿਨ ਤੋਂ ਇੱਕ ਸੋਸ਼ਲ ਮੀਡੀਆ ਤੇ ਆਪਾਂ ਵਿਵਾਦ ਜਿਹਾ ਵੇਖ ਰਹੇ ਹਾਂ। ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਸਜ਼ਾ ਲੱਗੀ ਹੈ ਤੇ ਸਜ਼ਾ ਭੁਗਤ ਰਹੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਜਦੋਂ ਗੋਲੀ ਚੱਲਦੀ ਹੈ, ਉਹਦੀ ਸਾਰਿਆਂ ਨੇ ਨਿਖੇਧੀ ਕੀਤੀ। ਅਸਾਂ ਵੀ ਕੀਤੀ, ਸੀਐਮ ਸਾਹਿਬ ਨੇ ਵੀ ਕੀਤੀ, ਮਤਲਬ ਜਿੰਨੀਆਂ ਪਾਰਟੀਆਂ ਦੇ ਸੀਨੀਅਰ ਲੀਡਰ ਸੀ, ਸਾਰਿਆਂ ਨੇ ਇਸ ਗੱਲ ਦੀ ਨਿਖੇਧੀ ਕੀਤੀ। ਚਲੋ ਮਾੜੀ ਗੱਲ ਹੋਈ, ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਸੇ ਨੂੰ ਸਜ਼ਾ ਲੱਗੀ ਹੋਵੇ, ਫਿਰ ਉਸ ਤੋਂ ਉੱਪਰ ਕੋਈ ਨਹੀਂ। ਰਹੀ ਗੱਲ ਉਸ ਤੋਂ ਬਾਅਦ ਕਾਰਵਾਈ ਦੀ। ਕਾਰਵਾਈ ਦੀ ਗੱਲ ਇਹ ਹੁੰਦੀ ਆ ਕਿ ਜਦੋਂ ਕੋਈ ਕਾਰਵਾਈ ਹੋਣੀ ਹੋਵੇ, ਉਹਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਆ, ਉੱਥੋਂ ਦੇ ਸਾਰੇ ਸੀਸੀਟੀਵੀ ਫੁਟੇਜ ਲਾਏ ਜਾਂਦੇ ਆ। ਔਰ ਬਿਕਰਮ ਸਿੰਘ ਮਜੀਠੀਆ ਬਾਰ-ਬਾਰ ਬਰੀਕੀ ਦੇ ਨਾਲ ਫੁਟੇਜ ਕੱਢ ਕੇ ਉਸ ਸਾਰੇ ਐਪੀਸੋਡ ਨੂੰ ਲੋਕਾਂ ਦੇ ਵਿੱਚ ਵਿਖਾ ਰਹੇ ਆ ਜੀ, ਚੌੜਾ ਇਧਰੋਂ ਆਇਆ ਜੀ, ਫਲਾਨਾ ਇਧਰੋਂ ਆਇਆ ਜੀ, ਆ ਉਧਰੋਂ ਆਇਆ ਜੀ। ਤੇ ਇਹ ਸਹਿਯੋਗ ਤੁਸੀਂ ਪੁਲਿਸ ਨਾਲ ਵੀ ਕਰੋ ਨਾ। ਔਰ ਪੁਲਿਸ ਨੂੰ ਜਿਹੜੀਆਂ ਉੱਥੋਂ ਦੀਆਂ ਸੀਸੀਟੀਵੀ ਨਹੀਂ ਦਿੱਤੀਆਂ ਜਾ ਰਹੀਆਂ, ਉਹਦੇ ਕੁਝ ਕਾਰਨ ਨੇ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ। ਉਹਦੇ ਕੁਝ ਕਾਰਨ ਇਹ ਹੈ ਕਿ ਜੇ ਪੁਲਿਸ ਬਰੀਕੀ ਨਾਲ ਸੀਸੀਟੀਵੀ ਖੰਗਾਲਣ ਲੱਗੀ ਤੇ ਬਹੁਤ ਕੁਝ ਵਿੱਚ ਆਉਣਾ। ਉਹ ਕੱਲਾ ਐਸਪੀ ਹਰਪਾਲ ਸਿੰਘ ਨੂੰ ਹੱਥ ਮਿਲਾਉਂਦਾ ਨਹੀਂ ਚੌੜਾ ਆਉਣਾ, ਹੋਰ ਵੀ ਕਈਆਂ ਨੂੰ ਹੱਥ ਮਿਲਾਉਂਦਾ ਜਿਹੜਾ ਚੌੜਾ ਵਿੱਚ ਆਉਣਾ। ਸੋ ਇਸ ਕਰਕੇ ਇਹ ਆਪਦੀ ਨਾਕਾਮੀ ਛੁ- ਛੁਪਾਉਣ ਵਾਸਤੇ ਓਨੀ ਕੁ ਸੀਸੀਟੀਵੀ ਕੱਢਦੇ ਆ ਕਿ ਜਿਹਦੇ ਵਿੱਚ ਲੋਕਾਂ 'ਚ ਮੈਸੇਜ ਫੈਲਾਇਆ ਜਾਵੇ ਕਿ ਪੁਲਿਸ ਜਿਹੜੀ ਉਹ ਕੋਈ- ਕੋਈ ਕਾਰਵਾਈ ਨਹੀਂ ਕਰ ਰਹੀ। ਮੈਂ ਹੈਰਾਨ ਆ ਕਿ ਪੁਲਿਸ ਸਿਰਫ ਤੇ ਸਿਰਫ ਇੱਕ ਗੁਰੂ ਦੇ ਸਤਿਕਾਰ ਵਜੋਂ ਇਹਨਾਂ ਤੇ ਸਖਤਾਈ ਸਖਤੀ ਨਹੀਂ ਕਰ ਰਹੀ, ਪਰ ਪੁਲਿਸ ਨੂੰ ਹਾਈ ਕੋਰਟ ਜਾਣਾ ਪਿਆ ਇਹਨਾਂ ਵਾਸਤੇ, ਆਪਦੀਆਂ ਸੀਸੀਟੀਵੀ ਲੈਣ ਵਾਸਤੇ, ਜਦ ਕਿ ਪੁਲਿਸ ਆਪਦੇ ਬਲਬੂਤੇ ਤੇ ਲੈ ਸਕਦੀ ਆ। ਔਰ ਜਿਹੜੀਆਂ ਇਹ ਸੀਸੀਟੀਵੀ ਦੀਆਂ ਫੁਟੇਜ ਲੀਕ ਕਰ ਰਹੇ ਨੇ ਮਜੀਠੀਆ ਸਾਹਿਬ ਜਾਂ ਉਹਨਾਂ ਦੇ ਚੇਲੇ ਬੇਲੇ, ਔਰ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ, ਇੱਕ ਇਹਨਾਂ 'ਚ ਵਕੀਲ ਵੀ ਆ ਜਿਹੜਾ ਚੰਡੀਗੜ੍ਹ ਬਹਿ ਕੇ ਇਹਨਾਂ ਦੇ ਬਾਰੇ ਅਹ, ਹੱਕ 'ਚ ਬੋਲਦਾ, ਉਹਨੂੰ ਇਹ ਪਤਾ ਹੋਣਾ ਕਿ ਇਹ ਜਿਹੜੀ ਆ ਤੁਸੀਂ ਸ਼ਹਾਦਤ ਨਾਲ ਛੇੜਛਾੜ ਕਰ ਰਹੇ ਹੋ, ਇਹ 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 ਅਪਰਾਧ ਹੈ ਇੱਕ, ਕਿਉਂਕਿ ਜਿੰਨਾ ਚਿਰ ਪੁਲਿਸ ਦੀ ਇਨਕੁਆਇਰੀ ਕਿਸੇ ਪਾਸੇ ਨਹੀਂ ਲੱਗ ਸ- ਲੱਗ ਜਾਂਦੀ, ਓਨਾ ਚਿਰ ਇਹ ਅਪਰਾਧ ਆ। ਮੇਰੇ ਵੀਰੋ, ਜੇ ਤੁਸੀਂ ਗੱਲ ਕਰੋ ਕਿ ਇਹ ਕਿਉਂ ਨਹੀਂ ਦੇ ਰਹੇ ਸੀਸੀਟੀਵੀ ਫੁਟੇਜ, ਮੈਨੂੰ ਪਤਾ ਉਹਦੇ ਵਿੱਚ ਬਹੁਤ ਕੁਝ ਹੈ। ਹਾਂ, ਮਜੀਠੀਆ ਸਾਹਿਬ ਨੇ ਕਿਹਾ ਜੀ ਇਹ ਐਸਪੀ ਹਰਪਾਲ ਸਿੰਘ ਹੱਥ ਮਿਲਾ ਰਿਹਾ, ਐਸਪੀ ਹਰਪਾਲ ਸਿੰਘ। ਯਾਰ, ਨਰੈਣ ਸਿੰਘ ਚੌੜੇ ਦੀਆਂ ਤੇ ਕਈ ਜਥੇਦਾਰ ਸਾਹਿਬਾਨਾਂ ਨਾਲ, ਤੁਹਾਡੇ ਧਾਮੀ ਸਾਹਿਬ ਨਾਲ। ਆ ਮੇਰੇ ਕੋਲ ਇੱਕ ਫੋਟੋ ਪਈ ਆ, ਆ ਲਓ, ਹੁਣ ਇਹਦਾ ਕੀ ਕਰੋਗੇ? ਇਹ ਤੁਹਾਡਾ ਪ੍ਰਤਾਪ ਸਿੰਘ ਸਕੱਤਰ ਆ, ਮੈਨੂੰ ਲੱਗਦਾ ਕੋਈ ਕਿਤਾਬ ਰਿਲੀਜ਼ ਕਰ ਰਹੇ ਆ। ਇਹ ਨਰੈਣ ਸਿੰਘ ਚੌੜਾ ਤੇ ਪ੍ਰਤਾਪ ਸਿੰਘ ਇਕੱਠੇ ਖੜੇ ਨੇ। ਇਹ ਤੁਹਾਡੇ ਗਰੇਵਾਲ ਸਾਹਿਬ, ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ। ਇਹਦੇ ਬਾਰੇ ਤੁਸੀਂ ਹੁਣ ਕੀ ਕਹੋਗੇ? ਇਹਦੇ ਵਿੱਚ ਵੇਖ ਲਓ, ਇਹਦੇ ਵਿੱਚ ਵੀ ਇਹ ਤੁਹਾਡੇ ਸਕੱਤਰ ਸਾਹਿਬ, ਇਹ ਅਭਿਆਸੀ ਸਾਹਿਬ, ਸਿੰਘ ਸਾਹਿਬ, ਸਿੰਘ ਸਾਹਿਬ, ਇਹ ਨਰੈਣ ਸਿੰਘ ਚੌੜਾ, ਇਹ ਸਾਰੇ ਇੱਥੇ ਵੀ ਖੜੇ ਆ। ਮਤਲਬ ਕਿ ਗੱਲ ਇਹ ਆ ਕਿ ਇਹ ਆਪਦੀਆਂ ਸੀਸੀਟੀਵੀ ਕੱਢ ਕੇ ਪੁਲਿਸ ਨੂੰ ਬਦਨਾਮ ਕਰ ਰਹੇ ਆ, ਜਦ ਕਿ ਬਰੀਕੀ ਨਾਲ ਨਹੀਂ ਇਹ ਸਾਰੀ ਇਨਕੁਆਇਰੀ ਨੂੰ ਚੱਲਣ ਦਿੰਦੇ। ਮੈਂ ਵੀ ਇਸ ਗੱਲ 'ਚ ਮੇਰੇ ਮਨ ਨੂੰ ਦੁੱਖ ਆ ਕਿ ਯਾਰ ਫੇਰ ਵੀ ਉਹ ਡਿਪਟੀ ਚੀਫ ਮਿਨਿਸਟਰ ਰਹੇ ਨੇ, ਉਹਨਾਂ ਤੇ ਗੋਲੀ ਚੱਲੀ ਆ, ਉਹਦੀ ਬਰੀਕੀ ਨਾਲ ਇਨਕੁਆਇਰੀ ਹੋਣੀ ਚਾਹੀਦੀ ਆ। ਔਰ ਮੈਂ ਸਮਝਦਾ ਕਿ ਇਹਦਾ ਸਾਰਾ ਤੇ ਸਾਰਾ ਜ਼ਿੰਮੇਵਾਰ ਜਿੱਥੇ ਬਿਕਰਮ ਸਿੰਘ ਮਜੀਠੀਆ ਵਾ, ਉੱਥੇ ਹਰਜਿੰਦਰ ਸਿੰਘ ਧਾਮੀ ਵੀ ਆ। ਕਿਉਂ ਨਹੀਂ ਉਹ ਬਈ ਸਾਰੀ ਜਾਂਚ ਜਿਹੜੀ ਕਰਨ ਦਿੰਦੇ ਪੁਲਿਸ ਨੂੰ? ਕਿਉਂ ਨਹੀਂ ਸੀਸੀਟੀਵੀ ਫੁਟੇਜ ਦਿੰਦੇ? ਇੱਕ ਪਾਸੇ ਤੇ ਇਹ ਗੱਲ ਕਹਿ ਦਿੰਦੇ ਆ ਕਿ ਸਾਡਾ ਤੇ ਜੀ ਧਾਰਮਿਕ ਧਾਰਮਿਕ ਮਸਲਿਆਂ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਫਿਰ ਇਹ ਤਾਂ ਸਾਬਤ ਤੁਸੀਂ ਕਰਤਾ ਨਾ ਕਿ ਧਾਰਮਿਕ ਸੰਸਥਾ ਜਿਹੜੀ ਸ਼੍ਰੋਮਣੀ ਕਮੇਟੀ, ਉਹ ਤੁਹਾਡੇ ਅੰਡਰ ਹੀ ਚੱਲਦੀ ਆ। ਮਜੀਠੀਆ ਸਾਹਿਬ, ਜੇ ਤੁਹਾਨੂੰ ਉੱਥੋਂ ਦੀਆਂ ਸੀਸੀਟੀਵੀ ਫੁਟੇਜ ਜਿਹੜੀਆਂ ਤੁਹਾਨੂੰ ਲੋੜੀਂਦੀਆਂ ਚਾਹੀਦੀਆਂ ਉਹ ਮਿਲ ਸਕਦੀਆਂ, ਤੇ ਜਿਹੜੀਆਂ ਪੁਲਿਸ ਨੂੰ ਚਾਹੀਦੀਆਂ ਉਹ ਕਿਉਂ ਨਹੀਂ ਮਿਲ ਰਹੀਆਂ? ਇਹਦੇ ਬਾਰੇ ਮੈਂ ਤੁਹਾਨੂੰ ਇਹ ਗੱਲ ਕਰਨੀ ਚਾਹਣਾ। ਦੂਜੀ ਰਹੀ ਗੱਲ, ਤੁਸੀਂ ਕਾਰਵਾਈ ਤੇ ਸ਼ੱਕ ਕਰਦੇ ਹੋ। ਅੱਜ ਤੱਕ ਤੁਸੀਂ ਕਿੱਥੇ ਕੰਪਲੇਂਟ ਕੀਤੀ ਆ? ਚਾਹੇ ਮਜੀਠੀਆ ਸਾਹਿਬ ਨੇ ਕੀਤੀ ਆ, ਪਾਰਟੀ ਨੇ ਕੀਤੀ ਆ, ਸ਼੍ਰੋਮਣੀ ਕਮੇਟੀ ਨੇ ਕੀਤੀ ਆ ਜਾਂ ਬਾਦਲ ਸਾਹਿਬ ਨੇ ਕੀਤੀ, ਕਿਸੇ ਨੇ ਕੰਪਲੇਂਟ ਹੀ ਨਹੀਂ ਕੀਤੀ। ਤੇ ਦੂਜੀ ਗੱਲ ਇੱਕ ਹੋਰ, ਮੈਂ ਉਦੋਂ ਦਾ ਵੇਖ ਰਿਹਾ ਕਿ ਮਜੀਠੀਆ ਸਾਹਿਬ ਦੇ ਰੌਲੇ ਤੇ ਰੌਲਾ, ਦੇ ਰੌਲੇ ਤੇ ਰੌਲਾ। ਉਹ ਗੋਲੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਚੱਲੀ, ਉਹਨਾਂ ਦਾ ਕੋਈ ਬਿਆਨ ਸੁਣਿਆ ਜੀ ਉਦੋਂ ਦਾ? ਉਹਨਾਂ ਨੇ ਕੋਈ ਕਿੰਤੂ ਮਰਿੰਤੂ ਕੀਤੀ ਆ? ਉਹਨਾਂ ਨੂੰ ਸਜ਼ਾ ਲੱਗੀ ਆ, ਉਹ ਆਪਦੀ ਇਮਾਨਦਾਰੀ ਨਾਲ ਸਜ਼ਾ ਨਿਭਾ ਰਹੇ ਆ। ਤੇ ਤੁਸੀਂ, ਤੁਹਾਡਾ ਤੇ ਥਾਲੀਆਂ ਮਾਂਜਦਿਆਂ ਦਾ ਵੀ ਧਿਆਨ ਹੁੰਦਾ ਕਿ ਮੈਂ ਅੱਜ ਬਿਆਨ ਜਾ ਕੇ ਬਾਹਰ ਕੀ ਦੇਣਾ। ਜੇ ਸੇਵਾ ਕਰਨੀ ਹੈ ਤਾਂ ਸ਼ਰਧਾ ਨਾਲ ਕਰੋ। ਇਹ ਨਹੀਂ ਕਿ ਸਾਬਣ ਥਾਲੀ ਨੂੰ ਮਲੀ ਜਾਣਾ ਤੇ ਸੋਚੀ ਜਾਣਾ ਕਿ ਮੈਂ ਅੱਜ ਜਾ ਕੇ ਹੁਣ ਕਿਹੜੇ ਕਮਿਸ਼ਨਰ ਦੇ ਬਾਰੇ ਜਾ ਕੇ ਬੋਲਣਾ ਜਾਂ ਸੀਐਮ ਬਾਰੇ ਬੋਲਣਾ। ਜਿਹੜਾ ਕੰਮ ਕਰਦੇ ਜੇ ਉਹਨੂੰ ਇਮਾਨਦਾਰੀ ਦੇ ਨਾਲ ਕਰੋ। ਸੋ ਇਹ ਗੱਲਾਂ ਜਿਹੜੀਆਂ ਇਹ ਤੁਹਾਡੇ ਵਾਸਤੇ ਠੀਕ ਨਹੀਂ ਗੇ। ਦੂਜੀ ਗੱਲ ਰਹੀ ਐਸਪੀ ਹਰਪਾਲ ਸਿੰਘ ਦੀ। ਤੁਸੀਂ ਕਿਹਾ ਜੀ ਉਹ ਉਹਨੂੰ ਹੱਥ ਮਿਲਾ ਰਿਹਾ, ਠੀਕ ਹੈ, ਮੈਂ ਮੰਨ ਲਿਆ ਯਾਰ ਮਿਲਾ ਰਿਹਾ। ਦੋ ਹਜ਼ਾਰ ਪੰਦਰਾਂ ਚ ਐਸਪੀ ਹਰਪਾਲ ਸਿੰਘ ਡੇਰੇ ਬਾਬੇ ਨਾਨਕ ਲੰਗਾਹ ਸਾਹਿਬ ਨੇ ਲਵਾਇਆ ਸੀ, ਤੇ ਚੌੜੇ ਦਾ ਪਿੰਡ ਕਿੱਥੇ ਪੈਂਦਾ? ਉਹ ਅੱਜ ਦਾ ਥੋੜਾ ਕਿਤੇ ਚੌੜਾ ਤੁਰਿਆ ਫਿਰਦਾ, ਉਹ ਵੀ ਸਾਡੇ ਵਾਂਗੂ ਕਿਤੇ ਸਦੀਆਂ ਪੁਰਾਣਾ ਤੁਰਿਆ ਫਿਰਦਾ। ਯਾਰ ਜਿਹੜੇ ਸਾਡੇ ਵਰਗੇ ਬੰਦੇ, ਤੁਹਾਡੇ ਵਰਗੇ ਬੰਦੇ, ਹੋਰ ਬੰਦੇ, ਸਾਡਾ ਵਾਹ ਕਿਹਦੇ ਨਾਲ ਸਭ ਤੋਂ ਜ਼ਿਆਦਾ ਤਹਿਸੀਲਾਂ 'ਚ ਪੁਲਿਸ ਨਾਲ, ਕਿਉਂਕਿ ਸਾਡੇ ਕੋਲ ਲੋਕ ਹੀ ਇਹੋ ਜਿਹੇ ਆਉਂਦੇ ਆ। ਔਰ ਮਜੀਠੀਆ ਸਾਹਿਬ, ਜੇ ਤੁਹਾਡੇ ਨਾਲ ਸਾਡੇ ਨਾਲ ਚੰਗੇ ਮਾੜੇ ਬੰਦਿਆਂ ਦੀ ਫੋਟੋ ਲੈ ਸਕਦੀ ਹੈ ਤਾਂ ਪੁਲਿਸ ਨਾਲ ਵੀ ਲੈ ਸਕਦੀ। ਕਿਸੇ ਦੇ ਮੱਤੇ ਤੇ ਥੋੜਾ ਲਿਖਿਆ ਕਿੰਨੇ ਕੀ ਕਰ ਦੇਣਾ। ਕਈ ਵਾਰ ਆਪਣੇ ਨਾਲ ਵੀ ਇਹ ਕੁਝ ਬੀਤਿਆ ਕਿ ਜਿਹੜੇ ਸਾਡੇ ਬਾਹਲੇ ਨੇੜੇ ਨੇੜੇ ਰਹਿੰਦੇ ਸੀਗੇ, ਉਹਨਾਂ ਨੇ ਵੀ ਬੜੇ ਬੜੇ ਵੱਡੇ ਕੇਸਾਂ ਤੇ ਚਾੜ੍ਹੇ ਆ। ਖੈਰ, ਮੈਂ ਉਸ ਗੱਲ ਦੇ ਵਿੱਚ ਨਹੀਂ ਜਾਣਾ ਚਾਹੁੰਦਾ। ਸੋ ਮੇਰੀ ਤੇ ਤੁਹਾਨੂੰ ਬੋਲਤੀ ਬੇਨਤੀ ਆ ਕਿ ਤੁਸੀਂ ਗੱਲ ਕੰਮ ਦੀ ਕਰੋ, ਕੰਮ ਦੀ ਗੱਲ ਕਰੋ, ਵਚਨ ਦੀ ਗੱਲ ਕਰੋ ਤੇ ਤੁਹਾਡੀ ਜ਼ਰੂਰ ਸੁਣਵਾਈ ਹੋਊਗੀ। ਪਰ ਜਿਹੜਾ ਤੁਸੀਂ ਉਦੋਂ ਦਾ ਰੌਲਾ ਪਾ ਪਾ ਕੇ ਇਹ ਇੰਨੀਆਂ ਵੀਡੀਓਜ਼ ਲੀਕ ਕਰਕੇ, ਮੈਂ ਸਮਝਦਾ ਕਿ ਪੁਲਿਸ ਦੇ ਕੰਮ 'ਚ ਤੁਸੀਂ ਬਹੁਤ ਵੱਡੀ ਜਿਹੜੀ ਉਹ ਰੁਕਾਵਟ ਪਾਈ ਆ। ਔਰ ਇਹਦਾ ਨੁਕਸਾਨ, ਇਸ ਬੋਲਣ ਦਾ ਨੁਕਸਾਨ ਤੁਹਾਨੂੰ ਨਹੀਂਗਾ, ਇਹ ਨੁਕਸਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤੁਸੀਂ ਕਰਾ ਰਹੇ ਹੋ। ਸੋ ਅੱਗੇ ਤੁਹਾਡੀ ਮਰਜ਼ੀ ਆ, ਬੋਲੋ ਨਾ ਬੋਲੋ। ਤੁਸੀਂ ਮੈਨੂੰ ਦੱਸੋ, ਉਦੋਂ ਦਾ ਇੰਨਾ ਰੌਲਾ ਪਾਇਆ, ਕਾਵਾਂ ਰੌਲੀ ਪਾਈ ਹੈ। ਉਹ ਇੱਕ ਪੰਜਾਬੀਆਂ ਦੀ ਕਹਾਵਤ ਆ, ਕੁੱਕੜ ਖੇਡ ਆਈ ਤੇ ਆਪਦੇ ਸਿਰ 'ਚ ਪਾਈ। ਆਪਾਂ ਇੰਨਾ ਰੌਲਾ ਪਾਇਆ, ਉਹਦਾ ਰਿਜ਼ਲਟ ਕੀ ਆਇਆ ਜੀ? ਜ਼ੀਰੋ।
ਕੋਈ ਹੋਇਆ ਫਾਇਦਾ? ਸੋ ਇਸ ਕਰਕੇ ਚੁੱਪ ਕਰਕੇ ਸ਼ਾਇਦ ਅਫਸਰਾਂ ਨਾਲ ਤੁਸੀਂ ਟੱਚ 'ਚ ਰਹਿੰਦੇ ਤੇ ਤੁਹਾਡੀ ਵਧੀਆ ਤਰੀਕੇ ਨਾਲ ਸੁਣਵਾਈ ਹੁੰਦੀ ਸੀ, ਤੁਸੀਂ ਉਹਨਾਂ ਦਾ ਸਾਥ ਦਿੰਦੇ, ਤੁਹਾਡੀ ਸ਼੍ਰੋਮਣੀ ਕਮੇਟੀ ਉਹਨਾਂ ਦਾ ਸਾਥ ਦਿੰਦੀ ਤੇ ਅੱਜ ਤੁਹਾਨੂੰ ਆਹ ਹਾਲਾਤ ਨਾ ਵੇਖਣ ਨੂੰ ਮਿਲਦੇ। ਸੋ ਮੈਂ ਤੇ ਇਹ ਗੱਲ ਕਹਾਂਗਾ ਕਿ ਪਹਿਲੇ ਦਿਨ ਮੈਂ ਕਿਹਾ ਸੀ ਕਿ ਪ੍ਰਸ਼ਾਸਨ ਦਾ ਫੇਲੀਅਰ ਆ, ਪਰ ਜੋ ਕੁਝ ਆ ਚੱਲ ਰਿਹਾ ਵਾ ਉਹਦੇ ਵਿੱਚ ਮੇਰੀ ਇੱਕ ਦੋ ਵਾਰੀ ਸੀਨੀਅਰ ਅਫਸਰਾਂ ਨਾਲ ਗੱਲ ਹੋਈ ਆ, ਉਹਨਾਂ ਨੇ ਆਪਦੀ ਮਜਬੂਰੀ ਦੱਸੀ ਕਿ ਭਾਜੀ ਆਪਾਂ ਕੀ ਕਰ ਸਕਦੇ ਹਾਂ, ਹੁਣ ਇਹ ਸਾਡਾ ਸਾਥ ਨਹੀਂ ਦੇ ਰਹੇ, ਕਿਉਂਕਿ ਅਸੀਂ ਜ਼ਬਰਦਸਤੀ ਗੁਰੂ ਘਰ ਦੇ ਵਿੱਚ ਜਾ ਕੇ ਉਹਨਾਂ ਤੋਂ ਜਿਹੜੀਆਂ ਸੀਸੀਟੀਵੀ ਫੁਟੇਜ ਨਹੀਂ ਲੈ ਸਕਦੇ। ਸਾਡੇ ਮਨ 'ਚ ਸਤਿਕਾਰ ਹੈਗਾ, ਇਹਨਾਂ ਦੇ ਹੈਗਾ ਨਹੀਂ ਹੈਗਾ। ਸੋ ਇਸ ਕਰਕੇ ਸਾਨੂੰ ਬੜਾ ਵਾਚਣ ਦੀ ਲੋੜ ਆ। ਇਸ ਮੁੱਦੇ ਤੇ ਮਜੀਠੀਆ ਸਾਹਿਬ ਚੁੱਪ ਕਰ ਜਾਓ, ਇਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨੁਕਸਾਨ ਨਾ ਕਰੋ, ਸ਼ਾਂਤੀ ਦੇ ਨਾਲ ਤੁਸੀਂ ਕੰਮ ਚੱਲਣ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਕਾਫੀ ਦਿਨ ਤੋਂ ਇੱਕ ਸੋਸ਼ਲ ਮੀਡੀਆ ਤੇ ਆਪਾਂ ਵਿਵਾਦ ਜਿਹਾ ਵੇਖ ਰਹੇ ਹਾਂ। ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਸਜ਼ਾ ਲੱਗੀ ਹੈ ਤੇ ਸਜ਼ਾ ਭੁਗਤ ਰਹੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਜਦੋਂ ਗੋਲੀ ਚੱਲਦੀ ਹੈ, ਉਹਦੀ ਸਾਰਿਆਂ ਨੇ ਨਿਖੇਧੀ ਕੀਤੀ, ਅਸਾਂ ਵੀ ਕੀਤੀ, ਸੀਐਮ ਸਾਹਿਬ ਨੇ ਵੀ ਕੀਤੀ, ਮਤਲਬ ਜਿੰਨੀਆਂ ਪਾਰਟੀਆਂ ਦੇ ਸੀਨੀਅਰ ਲੀਡਰ ਸੀ ਸਾਰਿਆਂ ਨੇ ਇਸ ਗੱਲ ਦੀ ਨਿਖੇਧੀ ਕੀਤੀ। ਚਲੋ ਮਾੜੀ ਗੱਲ ਹੋਈ, ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਸੇ ਨੂੰ ਸਜ਼ਾ ਲੱਗੀ ਹੋਵੇ ਫਿਰ ਉਸ ਤੋਂ ਉੱਪਰ ਕੋਈ ਨਹੀਂ। ਰਹੀ ਗੱਲ ਉਸ ਤੋਂ ਬਾਅਦ ਕਾਰਵਾਈ ਦੀ, ਕਾਰਵਾਈ ਦੀ ਗੱਲ ਇਹ ਹੁੰਦੀ ਆ ਕਿ ਜਦੋਂ ਕੋਈ ਕਾਰਵਾਈ ਹੋਣੀ ਹੋਵੇ ਉਹਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਆ, ਉੱਥੋਂ ਦੇ ਸਾਰੇ ਸੀਸੀਟੀਵੀ ਫੁਟੇਜ ਲਾਏ ਜਾਂਦੇ ਆ। ਔਰ ਬਿਕਰਮ ਸਿੰਘ ਮਜੀਠੀਆ ਬਾਰ-ਬਾਰ ਬਰੀਕੀ ਦੇ ਨਾਲ ਫੁਟੇਜ ਕੱਢ ਕੇ ਉਸ ਸਾਰੇ ਐਪੀਸੋਡ ਨੂੰ ਲੋਕਾਂ ਦੇ ਵਿੱਚ ਵਿਖਾ ਰਹੇ ਆ ਜੀ, ਚੌੜਾ ਇਧਰੋਂ ਆਇਆ ਜੀ, ਫਲਾਨਾ ਇਧਰੋਂ ਆਇਆ ਜੀ, ਆ ਉਧਰੋਂ ਆਇਆ ਜੀ। ਤੇ ਇਹ ਸਹਿਯੋਗ ਤੁਸੀਂ ਪੁਲਿਸ ਨਾਲ ਵੀ ਕਰੋ ਨਾ। ਔਰ ਪੁਲਿਸ ਨੂੰ ਜਿਹੜੀਆਂ ਉੱਥੋਂ ਦੀਆਂ ਸੀਸੀਟੀਵੀ ਨਹੀਂ ਦਿੱਤੀਆਂ ਜਾ ਰਹੀਆਂ, ਉਹਦੇ ਕੁਝ ਕਾਰਨ ਨੇ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ। ਉਹਦੇ ਕੁਝ ਕਾਰਨ ਇਹ ਹੈ ਕਿ ਜੇ ਪੁਲਿਸ ਬਰੀਕੀ ਨਾਲ ਸੀਸੀਟੀਵੀ ਖੰਗਾਲਣ ਲੱਗੀ ਤੇ ਬਹੁਤ ਕੁਝ ਵਿੱਚ ਆਉਣਾ। ਉਹ ਕੱਲਾ ਐਸਪੀ ਹਰਪਾਲ ਸਿੰਘ ਨੂੰ ਹੱਥ ਮਿਲਾਉਂਦਾ ਨਹੀਂ ਚੌੜਾ ਆਉਣਾ, ਹੋਰ ਵੀ ਕਈਆਂ ਨੂੰ ਹੱਥ ਮਿਲਾਉਂਦਾ ਜਿਹੜਾ ਚੌੜਾ ਵਿੱਚ ਆਉਣਾ। ਸੋ ਇਸ ਕਰਕੇ ਇਹ ਆਪਦੀ ਨਾਕਾਮੀ ਛੁਪਾਉਣ ਵਾਸਤੇ ਓਨੀ ਕੁ ਸੀਸੀਟੀਵੀ ਕੱਢਦੇ ਆ ਕਿ ਜਿਹਦੇ ਵਿੱਚ ਲੋਕਾਂ 'ਚ ਮੈਸੇਜ ਫੈਲਾਇਆ ਜਾਵੇ ਕਿ ਪੁਲਿਸ ਜਿਹੜੀ ਉਹ ਕੋਈ ਕਾਰਵਾਈ ਨਹੀਂ ਕਰ ਰਹੀ। ਮੈਂ ਹੈਰਾਨ ਆ ਕਿ ਪੁਲਿਸ ਸਿਰਫ ਤੇ ਸਿਰਫ ਇੱਕ ਗੁਰੂ ਦੇ ਸਤਿਕਾਰ ਵਜੋਂ ਇਹਨਾਂ ਤੇ ਸਖਤੀ ਸਖਤੀ ਨਹੀਂ ਕਰ ਰਹੀ, ਪਰ ਪੁਲਿਸ ਨੂੰ ਹਾਈ ਕੋਰਟ ਜਾਣਾ ਪਿਆ ਇਹਨਾਂ ਵਾਸਤੇ, ਆਪਦੀਆਂ ਸੀਸੀਟੀਵੀ ਲੈਣ ਵਾਸਤੇ, ਜਦ ਕਿ ਪੁਲਿਸ ਆਪਦੇ ਬਲਬੂਤੇ ਤੇ ਲੈ ਸਕਦੀ ਆ। ਔਰ ਜਿਹੜੀਆਂ ਇਹ ਸੀਸੀਟੀਵੀ ਦੀਆਂ ਫੁਟੇਜ ਲੀਕ ਕਰ ਰਹੇ ਨੇ ਮਜੀਠੀਆ ਸਾਹਿਬ ਜਾਂ ਉਹਨਾਂ ਦੇ ਚੇਲੇ ਬੇਲੇ, ਔਰ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ, ਇੱਕ ਇਹਨਾਂ 'ਚ ਵਕੀਲ ਵੀ ਆ ਜਿਹੜਾ ਚੰਡੀਗੜ੍ਹ ਬਹਿ ਕੇ ਇਹਨਾਂ ਦੇ ਬਾਰੇ ਹੱਕ 'ਚ ਬੋਲਦਾ, ਉਹਨੂੰ ਇਹ ਪਤਾ ਹੋਣਾ ਕਿ ਇਹ ਜਿਹੜੀ ਆ ਤੁਸੀਂ ਸ਼ਹਾਦਤ ਨਾਲ ਛੇੜਛਾੜ ਕਰ ਰਹੇ ਹੋ, ਇਹ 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 ਅਪਰਾਧ ਹੈ ਇੱਕ, ਕਿਉਂਕਿ ਜਿੰਨਾ ਚਿਰ ਪੁਲਿਸ ਦੀ ਇਨਕੁਆਇਰੀ ਕਿਸੇ ਪਾਸੇ ਨਹੀਂ ਲੱਗ ਲੱਗ ਜਾਂਦੀ ਓਨਾ ਚਿਰ ਇਹ ਅਪਰਾਧ ਆ। ਮੇਰੇ ਵੀਰੋ, ਜੇ ਤੁਸੀਂ ਗੱਲ ਕਰੋ ਕਿ ਇਹ ਕਿਉਂ ਨਹੀਂ ਦੇ ਰਹੇ ਸੀਸੀਟੀਵੀ ਫੁਟੇਜ, ਮੈਨੂੰ ਪਤਾ ਉਹਦੇ ਵਿੱਚ ਬਹੁਤ ਕੁਝ ਹੈ। ਹਾਂ, ਮਜੀਠੀਆ ਸਾਹਿਬ ਨੇ ਕਿਹਾ ਜੀ ਇਹ ਐਸਪੀ ਹਰਪਾਲ ਸਿੰਘ ਹੱਥ ਮਿਲਾ ਰਿਹਾ, ਐਸਪੀ ਹਰਪਾਲ ਸਿੰਘ। ਯਾਰ ਨਰੈਣ ਸਿੰਘ ਚੌੜੇ ਦੀਆਂ ਤੇ ਕਈ ਜਥੇਦਾਰ ਸਾਹਿਬਾਨਾਂ ਨਾਲ, ਤੁਹਾਡੇ ਧਾਮੀ ਸਾਹਿਬ ਨਾਲ, ਆ ਮੇਰੇ ਕੋਲ ਇੱਕ ਫੋਟੋ ਪਈ ਆ, ਆ ਲਓ, ਹੁਣ ਇਹਦਾ ਕੀ ਕਰੋਗੇ? ਇਹ ਤੁਹਾਡਾ ਪ੍ਰਤਾਪ ਸਿੰਘ ਸਕੱਤਰ ਆ, ਮੈਨੂੰ ਲੱਗਦਾ ਕੋਈ ਕਿਤਾਬ ਰਿਲੀਜ਼ ਕਰ ਰਹੇ ਆ। ਇਹ ਨਰਾਇਣ ਸਿੰਘ ਚੌੜਾ ਤੇ ਪ੍ਰਤਾਪ ਸਿੰਘ ਇਕੱਠੇ ਖੜੇ ਨੇ। ਇਹ ਤੁਹਾਡੇ ਗਰੇਵਾਲ ਸਾਹਿਬ, ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ। ਇਹਦੇ ਬਾਰੇ ਤੁਸੀਂ ਹੁਣ ਕੀ ਕਹੋਗੇ? ਇਹਦੇ ਵਿੱਚ ਵੇਖ ਲਓ, ਇਹਦੇ ਵਿੱਚ ਵੀ ਇਹ ਤੁਹਾਡੇ ਸਕੱਤਰ ਸਾਹਿਬ, ਇਹ ਅਭਿਆਸੀ ਸਾਹਿਬ, ਸਿੰਘ ਸਾਹਿਬ, ਸਿੰਘ ਸਾਹਿਬ, ਇਹ ਨਰਾਇਣ ਸਿੰਘ ਚੌੜਾ, ਇਹ ਸਾਰੇ ਇੱਥੇ ਵੀ ਖੜੇ ਆ। ਮਤਲਬ ਕਿ ਗੱਲ ਇਹ ਆ ਕਿ ਇਹ ਆਪਦੀਆਂ ਸੀਸੀਟੀਵੀ ਕੱਢ ਕੇ ਪੁਲਿਸ ਨੂੰ ਬਦਨਾਮ ਕਰ ਰਹੇ ਆ, ਜਦ ਕਿ ਬਰੀਕੀ ਨਾਲ ਨਹੀਂ ਇਹ ਸਾਰੀ ਇਨਕੁਆਇਰੀ ਨੂੰ ਚੱਲਣ ਦਿੰਦੇ। ਮੈਂ ਵੀ ਇਸ ਗੱਲ 'ਚ ਮੇਰੇ ਮਨ ਨੂੰ ਦੁੱਖ ਆ ਕਿ ਯਾਰ ਫੇਰ ਵੀ ਉਹ ਡਿਪਟੀ ਚੀਫ ਮਿਨਿਸਟਰ ਰਹੇ ਨੇ, ਉਹਨਾਂ ਤੇ ਗੋਲੀ ਚੱਲੀ ਆ, ਉਹਦੀ ਬਰੀਕੀ ਨਾਲ ਇਨਕੁਆਇਰੀ ਹੋਣੀ ਚਾਹੀਦੀ ਆ। ਔਰ ਮੈਂ ਸਮਝਦਾ ਕਿ ਇਹਦਾ ਸਾਰਾ ਤੇ ਸਾਰਾ ਜ਼ਿੰਮੇਵਾਰ ਜਿੱਥੇ ਬਿਕਰਮ ਸਿੰਘ ਮਜੀਠੀਆ ਵਾ, ਉੱਥੇ ਹਰਜਿੰਦਰ ਸਿੰਘ ਧਾਮੀ ਵੀ ਆ। ਕਿਉਂ ਨਹੀਂ ਉਹ ਬਈ ਸਾਰੀ ਜਾਂਚ ਜਿਹੜੀ ਕਰਨ ਦਿੰਦੇ ਪੁਲਿਸ ਨੂੰ? ਕਿਉਂ ਨਹੀਂ ਸੀਸੀਟੀਵੀ ਫੁਟੇਜ ਦਿੰਦੇ? ਇੱਕ ਪਾਸੇ ਤੇ ਇਹ ਗੱਲ ਕਹਿ ਦਿੰਦੇ ਆ ਕਿ ਸਾਡਾ ਤੇ ਜੀ ਧਾਰਮਿਕ ਧਾਰਮਿਕ ਮਸਲਿਆਂ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਫਿਰ ਇਹ ਤਾਂ ਸਾਬਤ ਤੁਸੀਂ ਕਰਤਾ ਨਾ ਕਿ ਧਾਰਮਿਕ ਸੰਸਥਾ ਜਿਹੜੀ ਸ਼੍ਰੋਮਣੀ ਕਮੇਟੀ, ਉਹ ਤੁਹਾਡੇ ਅੰਡਰ ਹੀ ਚੱਲਦੀ ਆ। ਮਜੀਠੀਆ ਸਾਹਿਬ, ਜੇ ਤੁਹਾਨੂੰ ਉੱਥੋਂ ਦੀਆਂ ਸੀਸੀਟੀਵੀ ਫੁਟੇਜ ਜਿਹੜੀਆਂ ਤੁਹਾਨੂੰ ਲੋੜੀਂਦੀਆਂ ਚਾਹੀਦੀਆਂ ਉਹ ਮਿਲ ਸਕਦੀਆਂ, ਤੇ ਜਿਹੜੀਆਂ ਪੁਲਿਸ ਨੂੰ ਚਾਹੀਦੀਆਂ ਉਹ ਕਿਉਂ ਨਹੀਂ ਮਿਲ ਰਹੀਆਂ? ਇਹਦੇ ਬਾਰੇ ਮੈਂ ਤੁਹਾਨੂੰ ਇਹ ਗੱਲ ਕਰਨੀ ਚਾਹਣਾ। ਦੂਜੀ ਰਹੀ ਗੱਲ, ਤੁਸੀਂ ਕਾਰਵਾਈ ਤੇ ਸ਼ੱਕ ਕਰਦੇ ਹੋ। ਅੱਜ ਤੱਕ ਤੁਸੀਂ ਕਿੱਥੇ ਕੰਪਲੇਂਟ ਕੀਤੀ ਆ? ਚਾਹੇ ਮਜੀਠੀਆ ਸਾਹਿਬ ਨੇ ਕੀਤੀ ਆ, ਪਾਰਟੀ ਨੇ ਕੀਤੀ ਆ, ਸ਼੍ਰੋਮਣੀ ਕਮੇਟੀ ਨੇ ਕੀਤੀ ਆ ਜਾਂ ਬਾਦਲ ਸਾਹਿਬ ਨੇ ਕੀਤੀ, ਕਿਸੇ ਨੇ ਕੰਪਲੇਂਟ ਹੀ ਨਹੀਂ ਕੀਤੀ। ਤੇ ਦੂਜੀ ਗੱਲ ਇੱਕ ਹੋਰ, ਮੈਂ ਉਦੋਂ ਦਾ ਵੇਖ ਰਿਹਾ ਕਿ ਮਜੀਠੀਆ ਸਾਹਿਬ ਦੇ ਰੌਲੇ ਤੇ ਰੌਲਾ, ਦੇ ਰੌਲੇ ਤੇ ਰੌਲਾ। ਉਹ ਗੋਲੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਚੱਲੀ, ਉਹਨਾਂ ਦਾ ਕੋਈ ਬਿਆਨ ਸੁਣਿਆ ਜੀ ਉਦੋਂ ਦਾ? ਉਹਨਾਂ ਨੇ ਕੋਈ ਕਿੰਤੂ ਪਰੰਤੂ ਕੀਤੀ ਆ? ਉਹਨਾਂ ਨੂੰ ਸਜ਼ਾ ਲੱਗੀ ਆ, ਉਹ ਆਪਦੀ ਇਮਾਨਦਾਰੀ ਨਾਲ ਸਜ਼ਾ ਨਿਭਾ ਰਹੇ ਆ। ਤੇ ਤੁਸੀਂ, ਤੁਹਾਡਾ ਤੇ ਥਾਲੀਆਂ ਮਾਂਜਦਿਆਂ ਦਾ ਵੀ ਧਿਆਨ ਹੁੰਦਾ ਕਿ ਮੈਂ ਅੱਜ ਬਿਆਨ ਜਾ ਕੇ ਬਾਹਰ ਕੀ ਦੇਣਾ। ਜੇ ਸੇਵਾ ਕਰਨੀ ਆ ਤਾਂ ਸ਼ਰਧਾ ਨਾਲ ਕਰੋ। ਇਹ ਨਹੀਂ ਕਿ ਸਾਬਣ ਥਾਲੀ ਨੂੰ ਮਲੀ ਜਾਣਾ ਤੇ ਸੋਚੀ ਜਾਣਾ ਕਿ ਮੈਂ ਅੱਜ ਜਾ ਕੇ ਹੁਣ ਕਿਹੜੇ ਕਮਿਸ਼ਨਰ ਦੇ ਬਾਰੇ।